ਸਾਰੇ ਜਰਨਲਿਸਟਾਂ ਦਾ ਬਹੁਤ-ਬਹੁਤ ਧੰਨਵਾਦ ਤੁਸੀਂ ਅੱਜ ਦੀ ਇਸ ਪ੍ਰੈਸ ਕਾਨਫਰੰਸ ਨੂੰ ਕਵਰ ਕਰਨ ਲਈ ਪਹੁੰਚੇ ਹੋ ਅ ਪੰਜਾਬ ਸਿੱਖਿਆ ਕ੍ਰਾਂਤੀ ਤਹਿਤ ਅਸੀਂ ਵੱਖ-ਵੱਖ ਇਨੀਸ਼ੀਏਟਿਵਸ ਕਰਦੇ ਰਹਿੰਦੇ ਆ ਚਾਹੇ ਸਕੂਲਾਂ ਦਾ ਇਨਫਰਾਸਟ੍ਰਕਚਰ ਹੋਵੇ ਅ ਅਕੈਡੈਮਿਕ ਅਚੀਵਮੈਂਟਸ ਹੋਣ ਪਰ ਮੈਨੂੰ ਇਹ ਲੱਗਦਾ ਹੈ ਕਿ ਸਿੱਖਿਆ ਦਾ ਜੋ ਅਸਲੀ ਮਕਸਦ ਹੈ ਕਿ ਬੱਚੇ ਸਟੂਡੈਂਟਸ ਆਪਣੇ ਜੀਵਨ ਦੇ ਵਿੱਚ ਕਾਮਯਾਬ ਹੋਣ ਅੱਜ ਸਾਡੀ ਐਜੂਕੇਸ਼ਨ ਦੇ ਵਿੱਚ ਇੱਕ ਬਹੁਤ ਵੱਡਾ ਫਲੋਅ ਇਹ ਹੈ ਕਿ ਜੋ ਅਸੀਂ ਸਕੂਲਾਂ 'ਚ ਪੜ੍ਹਾ ਰਹੇ ਹਾਂ ਜੋ ਸਬਜੈਕਟਸ ਆ ਉਹ ਰੀਅਲ ਲਾਈਫ ਦੇ ਵਿੱਚ ਜਾ ਕੇ ਬੱਚਿਆਂ ਨੂੰ ਕਿੰਨਾ ਬੈਨੀਫਿਟ ਦੇ ਰਹੇ ਆ ਮੈਂ ਹਰ ਸੰਡੇ ਆਪਣੇ ਹਲਕੇ 'ਚ ਸਾਡੇ ਐਮਐਲਏ ਸਾਡੇ ਵਿੱਚ ਇੱਕ ਕੈਂਪ ਲਾਂਦਾ ਜਿਹਦੇ ਵਿੱਚ ਸੈਂਕੜੇ ਲੋਕ ਆਉਂਦੇ ਆ ਤੇ ਹਰ ਹਫ਼ਤੇ ਮੈਂ ਦੇਖਦਾ ਕਿ ਵੈਲ ਗ੍ਰੈਜੂਏਟਿਡ ਬੱਚੇ ਬੀਟੈਕ ਗ੍ਰੈਜੂਏਟਸ ਵਿਚਾਰੇ ਆਤਾ ਉਹਨਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ ਤੇ ਅਗਰ ਨੌਕਰੀ ਮਿਲ ਰਹੀ ਹੈ ਤਾਂ ਕੋਈ 14000 15000 12000 ਦੇ ਵਿੱਚ ਉਹ ਉਹਨਾਂ ਨੂੰ ਆਪਣਾ ਘਰ-ਬਾਰ ਛੱਡ ਕੇ ਮੁਹਾਲੀ, ਅੰਮ੍ਰਿਤਸਰ, ਲੁਧਿਆਣਾੇ ਕੰਮ ਕਰਨਾ ਪੈ ਰਿਹਾ। ਇਹਦਾ ਮਤਲਬ ਹੈ ਕਿ ਸਾਡੀ ਐਜੂਕੇਸ਼ਨ ਦੀ ਕੋਈ ਫਲਸਫੀ ਇਸ ਨੂੰ ਦੇਖਦੇ ਹੋਏ ਅਸੀਂ 2 ਸਾਲ ਪਹਿਲਾਂ ਇੱਕ ਕੈਂਪੇਨ ਆਪਣੇ ਵਿਭਾਗ ਦੇ ਵਿੱਚ ਆਪਣੇ ਡਿਪਾਰਟਮੈਂਟ ਸਟਾਰਟ ਕੀਤਾ ਜਿਸ ਦਾ ਨਾਮ ਅਸੀਂ ਬਿਜ਼ਨਸ ਬਲਾਸਟਰਸ ਰੱਖਿਆ। ਇਸ ਮੁਹਿੰਮ ਦੇ ਤਹਿਤ ਅਸੀਂ ਪਹਿਲੇ ਸਾਲ ਸਿਰ 32 ਸਕੂਲਾਂ 'ਚ ਤੇ ਉਸ ਤੋਂ ਬਾਅਦ ਹੁਣ ਲਗਭਗ ਪੰਜਾਬ ਦੇ 90% ਸਕੂਲਾਂ ਦੇ ਵਿੱਚ ਸਾਰੇ ਸੀਨੀਅਰ ਕੇਂਦਰੀ ਸਕੂਲਸ ਦੀ ਟੋਟਲ 11ਵੀਂ ਕਲਾਸ ਦੇ ਹਰ ਇੱਕ ਵਿਦਿਆਰਥੀ ਯਾਨੀ ਲਗਭਗ 1,80,000 ਸਟੂਡੈਂਟਸ ਨੂੰ ਅਸੀਂ ਇਸ ਕੈਂਪੇਨ ਦੇ ਨਾਲ ਜੋੜਿਆ ਇਸ ਕੈਂਪੇਨ ਦੇ ਤਿੰਨ ਚਾਰ ਹਿੱਸੇ ਆ ਪਹਿਲਾ ਹਿੱਸਾ ਹੈ ਕਿ 11ਵੀਂ ਦੇ ਵਿੱਚ ਹੀ ਬੱਚਿਆਂ ਨੂੰ ਅਸੀਂ ਦੱਸਦੇ ਹਾਂ ਕਿ ਬੇਸਿਕ ਬਿਜ਼ਨਸ ਕੀ ਹੈ ਮਾਰਕੀਟ ਕੀ ਹੈ ਸਪਲਾਈ ਕੀ ਹੈ ਡਿਮਾਂਡ ਕੀ ਹੈ ਰੌ ਮਟੀਰੀਅਲ ਕੀ ਹੈ ਪ੍ਰੋਫਿਟ ਕੀ ਹੁੰਦਾ ਟਰਨਓਵਰ ਕੀ ਹੁੰਦੇ ਇੱਕ ਬੇਸਿਕ ਮਾਰਕੀਟ ਦੇ ਨੋਲੇਜ ਬੱਚਿਆਂ ਨੂੰ ਦੱਸਿਆ ਜਾਂਦਾ ਬੱਚਿਆਂ ਨੂੰ ਕਿਹਾ ਜਾਂਦਾ ਕਿ ਪ੍ਰੈਕਟੀਕਲੀ ਕਰਕੇ ਦੇਖੋ ਵੀ ਥੋੜਾ ਜਿਸ ਦੁਕਾਨ ਤੋਂ ਤੁਹਾਡਾ ਰਾਸ਼ਨ ਆ ਰਿਹਾ ਉਸਦੇ ਨਾਲ ਜਾ ਕੇ ਗੱਲ ਕਰਕੇ ਉਸ ਦਾ ਬਿਜ਼ਨਸ ਮਾਡਲ ਸਮਝਣ ਦੀ ਕੋਸ਼ਿਸ਼ ਕਰੋ ਜਿੱਥੋਂ ਤੁਸੀਂ ਸ਼ੂਪ ਬਾਇ ਕਰਦੇ ਹੋ ਉਸ ਦੁਕਾਨ ਦਾ ਬਿਜ਼ਨਸ ਮਾਡਲ ਸਮਝਣ ਦੀ ਕੋਸ਼ਿਸ਼ ਕਰੋ ਤਾਂ ਕਿ ਬੱਚਿਆਂ ਨੂੰ ਪ੍ਰੈਕਟੀਕਲ ਨੋਲੇਜ ਆਵੇ ਥੈਨ ਇਨ ਸੈਕੰਡ ਸਟੇਜ ਬੱਚਿਆਂ ਨੂੰ ਕਿਹਾ ਜਾਂਦਾ ਵੀ ਤੁਸੀਂ ਹੁਣ ਕੋਈ ਆਈਡੀਆ ਡਿਵੈਲਪ ਕਰੋ ਸੋਚੋ ਤੁਸੀਂ ਕੋਈ ਆਈਡੀਆ ਸੋਚੋ ਕੋਈ ਬਿਜ਼ਨਸ ਤੇ ਉਹਦੇ ਲਈ ਤੁਹਾਨੂੰ ਟੀਮ ਫਾਰਮੇਸ਼ਨ ਕਰਨੀ ਪੈਣੀ ਹੈ मिनिमम टीम ਦੇ ਵਿੱਚ 2 ਮੈਂਬਰ ਹੋਣੇ ਜ਼ਰੂਰੀ ਹੈ ਤੇ ਮੈਕਸਿਮਮ 8 ਤੁਸੀਂ ਇੱਕ ਟੀਮ ਫਾਰਮੇਟ ਕਰਨੀ ਹੈ ਤੇ ਦੈਨ ਯੂ ਹੈਵ ਟੂ ਪਿਚ ਇਨ ਐਨ ਆਈਡੀਆ ਕੋਈ ਬਿਜ਼ਨਸ ਆਈਡੀਆ ਕੋਈ ਸਰਵਿਸ ਆਈਡੀਆ ਵੀ ਤੁਸੀਂ ਕੀ ਕਰ ਸਕਦੇ ਹੋ ਜਦੋਂ ਬੱਚੇ ਉਹ ਬਿਜ਼ਨਸ ਆਈਡੀਆ ਨੂੰ ਪਿਚ ਕਰ ਲੈਂਦੇ ਟੀਮ ਫਾਰਮੇਸ਼ਨ ਹੋ ਜਾਂਦੀ ਹੈ ਤਾਂ ਬੱਚੇ ਆਪਣਾ ਆਪਣਾ ਆਈਡੀਆ ਸਬਮਿਟ ਕਰਦੇ ਆ ਉਸ ਆਈਡੀਆ ਸਬਮਿਟ ਹੋਣ ਤੋਂ ਬਾਅਦ ਪਿਛਲੇ ਸਾਲ ਅਸੀਂ ਲਗਭਗ 52000 ਬੱਚਿਆਂ ਨੂੰ 7000 ਤੋਂ ਵੱਧ ਟੀਮਾਂ ਬਣੀਆਂ ਸੀ ਪ੍ਰਤੀ ਟੀਮ 16000 ਰੁਪਏ that is per student 2000 rupees seed money ਸਰਕਾਰ ਵੱਲੋਂ ਸਕੂਲ এডਿਕੇਸ਼ਨ ਡਿਪਾਰਟਮੈਂਟ ਵੱਲੋਂ ਅਸੀਂ ਉਹਨਾਂ ਨੂੰ ਦਿੱਤੇ ਵੀ ਤੁਸੀਂ ਆਪਣੇ ਆਈਡੀਆ ਦੇ ਉੱਤੇ ਕੰਮ ਕਰੋ ਤੇ ਸੂਰੇ ਇਸ ਪੂਰੇ ਪ੍ਰੋਸੈਸ ਦੇ ਵਿੱਚ ਬੱਚਿਆਂ ਦੀ ਮੈਂਟਰਿੰਗ ਹੁੰਦੀ ਹੈ ਵੀ ਤੁਸੀਂ ਆਈਡੀਆ ਡਿਵੈਲਪ ਕਰੋ ਜੋ ਤੁਸੀਂ ਸੋਚਿਆ ਡਿਵੈਲਪ ਕਰੋ ਤੇ ਪੈਸਾ ਟੋਟਲੀ ਰਿਫੰਡ ਨਨ ਰਿਫੰਡੇਬਲ ਹੈ ਵੀ ਸਾਨੂੰ ਇਹਦੇ ਵਿੱਚ ਕੋਈ ਇਹ ਮਕਸਦ ਨਹੀਂ ਹੈ ਕਿ ਵੀ ਤੁਸੀਂ ਇਹ ਪੈਸੇ ਸਰਕਾਰ ਨੂੰ ਵਾਪਸ ਜਮ੍ਹਾਂ ਕਰਾਣੇ ਆ ਸਾਡਾ ਇੱਕੋ ਹੀ ਉਦੇਸ਼ੀਆ ਇੱਕੋ ਹੀ ਮੰਤਵ ਹੈ देयर इज ओनली 1 ਰੀਜ਼ਨ ਸਾਨੂੰ ਲੱਗਦਾ ਕਿ ਬੱਚਿਆਂ ਨੂੰ ਬਿਜ਼ਨਸ ਕਰਨਾ ਆਵੇ ਤੇ ਰੈਡਰ ਰਾਈਟ ਏਜ ਆਵੇ ਉਸ ਮੁਹਿੰਮ ਤਹਿਤ 7000 ਟੀਮਸ ਨੂੰ ਇਹ ਸੀਡ ਮਨੀ ਦਿੱਤੀ ਗਈ ਤੇ ਉਹ ਟੀਮਸ ਨੇ ਜਿਹੜੀਆਂ ਵੱਖ-ਵੱਖ ਤਰੀਕੇ ਦੇ ਆਈਡੀਆਜ਼ ਜਿਹੜੇ ਆ ਉਹ ਬਣਾਏ ਨੇ ਆ ਦੋ ਸਾਲਾਂ ਤੋਂ ਮੈਂ ਬਹੁਤ ਸਾਰੇ ਸਕੂਲਾਂ ਜਾ ਕੇ ਬੱਚਿਆਂ ਨਾਲ ਗੱਲ ਵੀ ਕੀਤੀ ਫੋਰ ਐਗਜ਼ਾਮਪਲ ਮੈਂ ਆਪਣੇ ਪਿੱਛੇ ਜੇ ਖਲਕੇ ਦੇ ਵਿੱਚ ਇੱਕ ਲੜਕਾ ਮੈਨੂੰ ਮਿਲਿਆ ਜਿਸਨੇ ਪਿਛਲੇ ਸਾਲ ਤੇ ਹੁਣੋਂ ਪਾਸ ਆਊਟ ਹੋ ਕੇ ਗ੍ਰੈਜੂਏਸ਼ਨ ਕਰ ਰਿਹਾ ਜਿਸਨੇ ਪਿਛਲੇ ਸਾਲ ਬਿਜ਼ਨਸ ਬਲਾਸਟਰ ਦੇ ਵਿੱਚ ਕਿੱਕ ਤੇ ਹੁਣੋਂ ਇੱਕ ਟੀ-ਸ਼ਰਟ ਜਿਹੜੇ ਆ ਉਹ ਟੀ-ਸ਼ਰਟ ਸੇਲ ਕਰਦਾ ਤੇ ਹਰ ਮਹੀਨੇ 50000 ਰੁਪਏ ਕਮਾਉਂਦਾ ਤੇ ਨਾਲ ਨਾਲ ਪੜ੍ਹਾਈ ਕਰ ਰਿਹਾ ਯਾਨੀ ਫਰਸਟ ਈਅਰ ਸਟੂਡੈਂਟ ਇਸ ਅਰਨਿੰਗ 50000 ਪਰ ਮੰਥ ਉਹਦੇ ਵਿੱਚੋਂ ਸਿਰਫ ਟੀ-ਸ਼ਰਟਸ ਤੋਂ ਮੈਨੂੰ ਚੱਕ ਕਿਵੇਂ ਆਰਡਰ ਕਰਦਾ ਕਿਤਾ ਆਰਡਰ ਕਰਦਾ ਉਹਦੀ ਪ੍ਰਿੰਟਿੰਗ ਕਰਾਂਦਾ ਤੇ ਆਪਣੀ ਹੁਣ ਇੱਕ ਵੈਬਸਾਈਟ ਬਣਾਈਏ ਸੇਲ ਕਰਦੇ ਐਂਡ ਦਿਸ ਇਜ਼ ਦਿਸ ਇਜ਼ ਰੀਅਲ ਅਸੀਂ ਸਮਝੋ ਇੱਕ ਸਿੱਖਿਆ ਦਾ ਜੋ ਬਿਜ਼ਨਸ ਬਲਾਸਟਰ ਦਾ ਪਰਪਸ ਸੀ ਐਂਡ ਮੈਂ ਇੱਕ ਸਕੂਲ ਦੇ ਵਿੱਚ ਗਿਆ ਉੱਥੇ ਡਾਕੀ ਦਾ ਸਕੂਲ ਹੈ ਮੁੱਲਾਂਪੁਰ ਦੇ ਨਾਲ ਉੱਥੇ ਕੁਝ ਬੱਚੇ ਜੋ কুমਿਹਾਰ ਫੈਮਿਲੀ ਤੋਂ ਬਿਲੋਂਗ ਕਰਦੇ ਆ ਜਾਨੀ ਉਹਨਾਂ ਦੇ ਪੇਰੈਂਟਸ ਮਿੱਟੀ ਦੇ ਗਮਲਿਆਂ ਦਾ ਕੰਮ ਕਰਦੇ ਸੀ ਤੇ ਹੁਣ ਉਹ ਦੇਖਣ ਨੂੰ ਤਾਂ ਬੜਾ ਜਿਗਰ ਉਹ ਦੀਆ ਬਣਾਣ ਦੀਵਾਲੀ ਵੇਲੇ ਜਾਂ ਗਮਲੇ ਪੌਸਸਤਾ ਪ੍ਰੋਡਕਟ ਪਰ ਬਿਜ਼ਨਸ ਬਲਾਸਟਰ ਦੇ ਵਿੱਚ ਉਹ ਨਹੀਂ ਬੱਚਿਆਂ ਨੇ ਕੀ ਕੀਤਾ ਉਹਨੇ ਉਹਨਾਂ ਨੂੰ ਪੇਂਟ ਕਰਕੇ ਉਹਨਾਂ ਨੂੰ ਸਟਾਈਲਿਸ਼ ਕਰ ਦਿੱਤਾ ਉਹੀ ਜਿਹੜਾ 10 ਰੁਪਿਆ ਵਾਲਾ ਗਮਲਾ ਹੈ ਹੁਣ ਉਹ ਜਦੋਂ ਡੈਕੋਰੇਟਿਵ ਹੋ ਗਿਆ ਆਰਟ ਬਣ ਗਿਆ ਤਾਂ 200 ਰੁਪਏ ਦਾ ਵਿਕ ਰਿਹਾ ਤੇ ਉਹ ਕਹਿੰਦੇ ਜੋ ਸਾਡਾ ਪੇਸ਼ਾ ਖਤਮ ਹੋਣ ਜਾ ਰਿਹਾ ਸੀ ਅੱਜ ਸਾਨੂੰ ਉਹ ਮਿਲ ਗਿਆ ਐਦਾਂ ਹੀ ਮੈਂ ਸਕੂਲ ਚ ਜਾ ਕੇ ਬੱਚਿਆਂ ਨੂੰ ਪੁੱਛਿਆ ਵੀ ਤੁਸੀਂ ਬਿਜ਼ਨਸ ਬਲਾਸਟਰ ਤੋਂ ਕੀ ਸਿੱਖਿਆ ਉਹਨੇ ਕਿਹਾ ਵੀ ਇੱਕ ਬੱਚੀ ਨੇ ਬਹੁਤ ਸੋਨਾ ਜਵਾਬ ਦਿੱਤਾ ਉਹ ਕਹਿੰਦੀ ਬੱਚੀ ਕਿ ਵੀ ਹੁਣ ਮੈਨੂੰ ਜੀਵਨ 'ਚ ਇਹ ਵਿਸ਼ਵਾਸ ਹੋ ਗਿਆ ਕਿ ਮੈਂ ਕੁਝ ਵੀ ਕਰ ਸਕਦੀ ਹਾਂ ਬਿਕੋਜ਼ ਜਦੋਂ ਬੱਚਾ 11ਵੀਂ 'ਚ ਹੀ ਕਮਾ ਲੈਂਦਾ ਜਦੋਂ ਉਹਨੂੰ ਪੈਸਾ ਕਮਾਣਾ ਆ ਜਿੰਦਾ ਨੂੰ ਇਹ ਪਤਾ ਲੱਗ ਜਾਂਦਾ ਕਿ ਠੀਕ ਹੈ ਅਗਰ ਮੈਨੂੰ ਨੌਕਰੀ ਨਹੀਂ ਵੀ ਮਿਲਦੀ ਪਰ ਮੈਂ ਮੈਂ ਨੌਕਰੀ ਦੇਣ ਵਾਲਾ ਬਣ ਸਕਦਾ ਤਾਂ ਕੱਲ ਅਸੀਂ ਇੱਕ ਬਹੁਤ ਵੱਡਾ ਇਵੈਂਟ ਆਈਆਈਟੀ ਰੋਪੜ ਦੇ ਵਿੱਚ ਕਰਨ ਜਾ ਰਹੇ ਹਾਂ ਜਿਸ ਦੇ ਵਿੱਚ ਸਾਡੀ ਬਹੁਤ ਸਾਰੀ ਟੀਮਸ ਜੋ ਸਾਡੀਆਂ ਬੈਸਟ ਟੀਮਸ ਨੇ ਪੰਜਾਬ ਦੀਆਂ ਲਗਭਗ 100 ਟੀਮਸ ਉੱਥੇ ਆਣ ਗਈਆਂ ਆਪਣਾ ਆਈਡੀਆ ਪਿਚ ਕਰਨ ਗਿਆ ਤੇ ਦੇਸ਼ ਤੇ ਬਹੁਤ ਵੱਡੇ ਵੱਡੇ ਲੋਕ ਪੰਜਾਬ ਦੇ ਬਹੁਤ ਵੱਡੇ ਵੱਡੇ ਲੋਕ ਉੱਥੇ ਆ ਰਹੇ ਨੇ ਅਸੀਂ ਇਹਨਾਂ ਨੂੰ ਇਨਵਾਈਟ ਕੀਤਾ ਆ प्रमोद भसीन जी ਨੂੰ ਵਾਈਟ ਕੀਤਾ ਹੈ हेमंत ਕਨਕਿਆ ਜੀ ਨੂੰ ਇਨਵਾਈਟ ਕੀਤਾ ਹੈ ਸਾਡੇ ਮੈਂਬਰ ਪਾਰਲੀਮੈਂਟ ਵਿਕਰਮਜੀਤ ਸਾਨੀ ਜੀ ਨੂੰ ਇਨਵਾਈਟ ਕੀਤਾ ਹੋਰ ਵੀ ਬਹੁਤ ਸਾਰੇ ਪੰਜਾਬ ਦੇ ਇੰਡਸਟਰੀਅਲਿਸ ਦਿੱਲੀ ਦੇ ਇੰਡਸਟਰੀਅਲਿਸ ਬਹੁਤ ਸਾਰੇ ਬੈਂਕਰਸ ਬਹੁਤ ਸਾਰੇ ਸਟਾਰਟਅੱਪਸ ਦੇ ਸੀਈਓਸ ਨੂੰ ਬੁਲਾਇਆ ਹੈ ਕਿ ਤੁਸੀਂ ਆਓ ਸਾਡੇ ਬੱਚਿਆਂ ਨੂੰ ਮੋਟੀਵੇਟ ਕਰੋ ਇਹਨਾਂ ਦੇ ਆਈਡੀਆ ਦੇਖੋ ਤਾਂ ਇੱਕ ਬਹੁਤ ਵੱਡਾ ਇਵੈਂਟ ਕੱਲ ਅਸੀਂ ਕਰਨ ਜਾ ਰਹੇ ਹਾਂ ਤੇ ਅੱਜ ਮੇਰੇ ਨਾਲ ਤੁਹਾਨੂੰ ਵੀ ਦਿਖਾਉਣ ਦਾ ਮਕਸਦ ਸੀ ਕੁਝ ਟੀਮਾਂ ਜੋ ਸਾਡੀਆਂ ਕੁਝ ਟੀਮਾਂ ਅਸੀਂ ਅੱਜ ਬੁਲਾਈਆਂ ਆਪ ਜੀ ਦੇ ਰੂਬਰੂ ਕਰਾ ਰਹੇ ਹਾਂ ਕਿ ਕਿਵੇਂ ਇਹਨਾਂ ਬੱਚਿਆਂ ਨੇ ਜੋ ਹੈ ਜਿਹੜੇ ਵਿੱਚੋਂ ਇੱਕ ਸਾਡੀ ਟੀਮ ਹੈ ਪਠਾਨਕੋਟ ਦੇ ਸਕੂਲ ਦੀ ਟੀਮ ਹੈ ਇਲੈਕਟ੍ਰੀਕਲ ਸ਼ਾਰਕਸ ਇਹ 8 ਬੱਚੇ ਆ ਸਾਡੇ ਇਹ ਤੇ ਇਹਨਾਂ ਇੱਕ ਸਾਈਕਲ ਨੂੰ ਕਿਸੇ ਵੀ ਇੱਕ ਨਾਰਮਲ ਸਾਈਕਲ ਨੂੰ ਇੱਕ ਇਲੈਕਟ੍ਰਿਕ ਸਾਈਕਲ ਦੇ ਵਿੱਚ ਈ-ਬਾਈਕ ਚ ਕਨਵਰਟ ਕਰ ਦਿੰਦੇ ਆ 10000 ਦਾ ਇਹਨਾਂ ਦਾ ਪ੍ਰੋਡਕਟ ਹੈ 8000 ਇਹਨਾਂ ਦੀ ਕੋਸਟ ਆਂਦੀ ਹੈ ਇਹਨਾਂ ਨੇ ਅਸੀਂ 16000 ਦਿੱਤਾ ਸੀ ਨਹੀਂ ਦੋ ਪ੍ਰੋਡਕਟ ਬਣਾਏ ਤੇ 4000 ਰੁਪਏ ਦਾ ਪ੍ਰੋਫਿਟ ਕਮਾਇਆ ਤੇ ਹੁਣ ਆਲਰੇਡੀ 16 ਪ੍ਰੀ ਆਰਡਰ ਆ ਗਏ ਤੁਹਾਡੇ ਯਾਨੀ 16 16 ਪ੍ਰੋਡਕਟਸ ਨੇ કુલ ਪ੍ਰੀ ਆਰਡਰ ਬੁੱਕ ਨੇ ਤੇ ਇਨੀ ਇਹ ਫੈਸਲਾ ਕੀਤਾ ਕਿ ਹੁਣ ਨੇ ਇੱਕ ਵਰਕਸ਼ਾਪ ਸ਼ੁਰੂ ਕਰਨਗੇ ਤੇ ਹੋ ਸਕਦਾ ਕੱਲ ਇਹਨਾਂ ਨੂੰ ਕੋਈ ਇਹਨਾਂ ਦੇ ਆਈਡੀਆ ਦੇ ਉੱਤੇ ਇਹਨਾਂ ਨੂੰ ਫੰਡ ਕਰ ਦਵੇ ਉਹ ਸਾਈਕਲ ਵੀ ਆਏ ਤੁਸੀਂ ਤੁਹਾਨੂੰ ਪ੍ਰੈਜ਼ੈਂਟ ਕਰ ਦੇਣਗੇ ਐਦਾਂ ਹੀ ਆ ਸਾਡੀ ਘਾਟੀਮ ਹੈ ਜਿਹੜਾ ਸਕੂਲ ਇਨੀ ਸੇਫਟੀ ਸਟਿਕ ਬਣਾਈ ਹੈ ਤੇ ਇਹ ਵੀ ਤੁਹਾਨੂੰ ਦੱਸਣਗੇ ਸਾਡੀ ਇੱਕ ਟੀਮ ਹੈ ਮੋਗੇ ਦੇ ਸਕੂਲ ਤੋਂ ਦੇ ਹੈਵ ਮੇਡ ਦੇ ਹੈਵ ਮੇਡ ਚਾਕਲੇਟ ਹੋਮ ਮੇਡ ਚਾਕਲੇਟ ਅ ਅਨਦਰ ਆਈਡੀਆ ਹੈ ਕਿ ਵਿਦਆਉਟ ਪ੍ਰੀਜ਼ਰਵੇਟਿਵ ਹੋਮ ਮੇਡ ਚਾਕਲੇਟ ਤੈਨੋਂ ਨਹੀਂ ਪੂਰੀ ਬ੍ਰਾਂਡਿੰਗ ਕਰਕੇ ਬਹੁਤ ਡਿਫਰੈਂਟ ਡਿਫਰੈਂਟ ਫਲੇਵਰਸ ਦੇ ਵਿੱਚ ਆ ਬਣਾਇਆ ਸਾਡੀ ਸਕੂਲ ਸਕੂਲ ਆਫ ਫੈਮਿਨ ਐਂਡ ਸਮਲੋ ਫਤਿਹਗੜ ਸਾਹਿਬ ਤੋਂ ਇੱਕ ਟੀਮ ਹੈ ਬੱਚੀਆਂ ਦੀ ਇਨੀ ਹਰਬਲ ਸੋਪ ਬਣਾਇਆ अगेन वेरी ਵਿਦਆਉਟ ਐਨੀ ਪ੍ਰੀਜ਼ਰਵੇਟਿਵ ਵਿਦਆਉਟ ਐਨੀ ਕੈਮੀਕਲਸ ਵੱਖ-ਵੱਖ ਇਨੀ ਵੀ ਬ੍ਰਾਂਡਿੰਗ ਕੀਤੀ ਹੈ ਤੇ ਇਦਾਂ ਦੀ ਹੋਰ ਬਹੁਤ ਸਾਰੇ ਇਹ ਕੁਝ ਸਧਾਰਨਾ ਸੀਗੀਆਂ ਕੁਝ ਟੀਮਸ ਮੈਂ ਚਾਹੁੰਦਾ ਸੀ ਬੱਚੇ ਤੁਹਾਡੇ ਕੋਲ ਆਣ ਤੇ ਸਾਰੇ ਸਰਕਾਰੀ ਸਕੂਲਾਂ ਚ ਪੜਦੇ ਬੱਚੇ ਨੇ ਹੁਣੇ 12ਵੀਂ ਕਲਾਸ ਖੋਈ ਨੇ ਪਿਛਲੇ ਸਾਲ ਹੀ ਨਹੀਂ ਕੀਤਾ ਤੇ ਕੱਲ ਇਹ ਆਪਣਾ ਆਈਡੀਆ ਜਿਹੜਾ ਹੈ ਉਹਨੂੰ ਪਿਚ ਕਰਣਗੇ ਤੇ ਇਦਾਂ ਦੇ ਹੋਰ ਸੈਂਕੜੇ ਬੱਚੇ ਜਿਹੜੇ ਆ ਕੱਲ ਉਹ ਵੀ ਆਪਣਾ ਆਈਡੀਆ ਪਿਚ ਕਰਨਗੇ ਮੈਨੂੰ ਲੱਗਦਾ ਕਿ ਫਿਊਚਰ ਇਹ এডੂਕੇਸ਼ਨ ਦਾ ਕਿ ਅਸੀਂ ਉਦੋਂ ਹੀ ਤਰੱਕੀ ਕਰ ਸਕਦੇ ਜਦੋਂ ਸਾਡੇ ਬੱਚੇ ਨੌਕਰੀ ਲੈਣ ਵਾਲੇ ਨਹੀਂ ਬਲਕਿ ਨੌਕਰੀ ਦੇਣ ਵਾਲੇ ਬਣਨ ਅੱਜ ਜਿੰਨੀ ਵੱਡੀ ਕੰਪਨੀਆਂ ਨੇ ਚਾਹੇ ਆਪਾਂ ਮੈਟਾ ਦੀ ਗੱਲ ਕਰ ਲਈਏ ਜੋ ਫੇਸਬੁੱਕ ਹੈ ਚਾਹੇ ਐਮਾਜ਼ਾਨ ਦੀ ਗੱਲ ਕਰ ਲਈਏ ਫਲਿੱਪਕਾਰਟ ਦੀ ਸਭ ਇਦਾਂ ਹੀ ਸ਼ੁਰੂ ਹੋਈਆਂ ਸੀ ਇੱਕ ਆਈਡੀਆ ਤੋਂ ਸ਼ੁਰੂ ਹੋਈਆਂ ਸੀ ਤੇ ਅੱਜ ਉਹਨਾਂ ਦੀ ਜਿਹੜੀ ਟੋਟਲ ਤੁਸੀਂ ਕਹਿ ਸਕਦੇ ਹੋ ਟਰਨਓਵਰ ਸੋ ਕਈ-ਕਈ ਮੁਲਕਾਂ ਦੀ ਇਕਨੋਮੀ ਤੋਂ ਵੱਧ ਤਾਂ ਕੀ ਪਤਾ ਕਿ ਇਦਾਂ ਦਾ ਕੋਈ ਆਈਡੀਆ ਕੋਈ ਇਦਾਂ ਦਾ ਬੱਚਾ ਸਾਡੇ ਸਕੂਲਾਂ ਚੋਂ ਨਿਕਲ ਕੇ ਪੰਜਾਬ ਤੇ ਸਾਡੇ ਦੇਸ਼ ਦਾ ਜਿਹੜਾ ਹੈ ਉਹ ਇੱਕ ਬਦਲ ਦੂਗਾ ਬਹੁਤ-ਬਹੁਤ ਧੰਨਵਾਦ ਇਸ ਤੋਂ ਬਾਅਦ ਮੈਂ ਚਾਹਾਂਗਾ ਕਿ ਸਾਰੇ ਜਿਹੜੇ ਸਾਡੇ ਸਾਰੇ ਚਾਰੋਂ ਟੀਮਾਂ ਦੇ ਇੱਕ ਇੱਕ ਲੀਡਰ ਆ ਕੇ ਤੁਹਾਨੂੰ ਆਪਣਾ ਮਾਡਲ ਪ੍ਰੈਜੈਂਟ ਕਰਨਗੇ ਉਸ ਤੋਂ ਬਾਅਦ ਤੁਸੀਂ ਮੇਰੇ ਤੋਂ ਕੁਝ ਵੀ ਪੁੱਛਣਾ ਹੋਊਗਾ ਜਾਂ ਬੱਚਿਆਂ ਤੋਂ ਕੁਝ ਵੀ ਪੁੱਛਣਾ ਹੋਊਗਾ ਪੁੱਛ ਸਕਦੇ ਹੋ ਧੰਨਵਾਦ ਅੱਜ ਬੇਟਾ ਇਹ ਦਿਨ ਨਾਲ ਹੀ ਥੀ ਬੋਲ ਲਓ ਮਾਈਕ ਆਨ ਕਰਾਈ ਤੇ ਇੱਥੇ ਆ ਜਾ ਬੇਟਾ ਫਿਰ ਆ ਜਾ ਅਗਰ ਦੂਜਾ ਮਾਈਕ ਹੁੰਦਾ ਹੈ ਵਾਇਰਲ ਅਮਨ ਮਾਈਕ ਵਾਇਰਲੈਸ ਮਾਈਕ ਹੈਗਾ ਚਲੋ

Morning, मेरा नाम evening, नाम कुमार है और मैं स्कूल चला था उसकी तरफ से हमें सीड मनी प्राप्त हुई और हमने सोचा कि जब हम स्कूल जाते थे हमारा स्कूल घर से करीब नौ से दस किलोमीटर की दूरी पे था और ये दूरी हम कभी कभी नॉर्मल साइकिल करते थे कभी कभी हमारे पिताजी हमें छोड़ आते थे और जिसकी वजह से हमारे घर में खर्चा बढ़ रहा था क्योंकि आपको तो पता है पेट्रोल के दाम कितने बढ़ रहे हैं और उसकी वजह से एयर पोल्यूशन हो रहा है ग्लोबल वार्मिंग हो रही है तभी हमने हमारी टीम ने सोचा क्यों ना हम मिलकर कोई ऐसी इनोवेशन करें जिससे ये काम भी ठीक हो और हमारे काम भी आए और बाकियों के भी काम आए क्योंकि हमारी तरह बाकी स्टूडेंट भी थे जो स्कूल जाते थे उनका भी घर करीब दस से ग्यारह किलोमीटर की दूरी पे था तो हमने मिलकर ये इको फ्रेंडली ई साइकिल बनाई और इसमें हमने रेट्रो फिटिंग की किसी भी साइकिल पे लग सकती है हां जी किसी भी साइकिल पे हूं दसो बाकी ये मोटर बीएलडीसी मोटर है सर ये बीएलडीसी मोटर है नीचे और ये बाहर देख लो हां सर सो इट कैन इट कैन वर्क आओ जो नेक्स्ट सीन बहुत शाबाश बच्चे अच्छा अच्छा गुड़ी तू सी बोल ले आओ तू सी इस कौन सा कर दो बेटा जो जो तो यस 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 नाउ इट्स वर्किंग गुड इवनिंग टू एवरीवन आई एम गगनजीत कौर फ्रॉम स्कूल ऑफ एमिनेंस नंदी के डिस्ट्रिक्ट मोगा ਕਿ ਸਾਡੇ ਬਿਜ਼ਨਸ ਦਾ ਨਾਮ ਹੈ ਬੀਬੀ ਚਾਕੋਟਿੰਗ ਬੇਸਿਕਲੀ ਅਸੀਂ ਜੇ ਆਪਣੇ ਘਰਾਂ ਦੇ ਵਿੱਚ ਆਸ-ਪਾਸ ਦੇਖਦੇ ਸੀ ਕਿ ਜ਼ਿਆਦਾਤਰ ਬੱਚੇ ਜਿਹੜੇ ਚੌਕਲਟਸ ਖਾਂਦੇ ਸੀ ਬੱਚੇ ਨੂੰ ਸ਼ੁਰੂ ਤੋਂ ਹੀ ਹੁੰਦਾ ਕਿ ਸੇ ਚੌਕਲਟਸ ਖਾਣੀਆਂ ਬਟ ਉਹ ਚੌਕਲਟਸ ਦੇ ਵਿੱਚ ਪ੍ਰੀਜ਼ਰਵੇਟਿਵਸ ਹੁੰਦੀ ਸੀ ਤੇ ਕੈਮੀਕਲਸ ਹੁੰਦੇ ਸੀ ਜਿੰਨਾ ਨਾ ਬੱਚਿਆਂ ਦੇ ਦੰਦਾਂ ਵਿੱਚ ਕੀੜਾ ਲੱਗਣ ਦੀ ਜਿਹੜੀ ਆ ਉਹ ਕੀੜਾ ਜਿਹੜਾ ਉਹ ਲੱਗ ਜਾਂਦਾ ਸੀ ਤਾਂ ਜਿਵੇਂ ਸਾਡੀ ਟੀਮ ਦੇ ਵਿੱਚ ਵੀ ਇੱਕ ਮੈਂਬਰ ਹੈਗਾ ਇਹ ਜਿੰਨਾ ਜਿਸਨੇ ਪ੍ਰੋਬਲਮ ਆਈ ਸੀ ਤਾਂ ਅਸੀਂ ਕੀ ਸੋਚਿਆ ਕਿ ਕੁਝ ਏਦਾਂ ਦੀ ਚੀਜ਼ ਬਣਾਈ ਜਾਵੇ ਕਿ ਜਿਹੜੀ ਬੱਚਿਆਂ ਲਈ ਵਧੀਆ ਹੋਵੇ ਤੇ ਇੱਕ ਅਸੀਂ ਇਹਨਾਂ ਹੋਮੇਡ ਚਾਕਲੇਟਸ ਦੇ ਵਿੱਚ ਇਹ ਚੀਜ਼ ਦੇਖੀ ਕਿ ਜਿੱਦਾਂ ਬੱਚੇ ਘਰਾਂ ਦੇ ਵਿੱਚ ਜੇ ਆਪਾਂ ਮਖਾਣੀ ਦੀ ਗੱਲ ਕਰੀਏ ਜਾਂ ਫਿਰ ਆਪਾਂ ਖੋਏ ਦੀ ਗੱਲ ਕਰੀਏ ਬੱਚਿਓ ਨਹੀਂ ਖਾਂਦੇ ਜਦੋਂ ਐਸ ਕੰਪਰਾਈਜ਼ਨ ਆਪਾਂ ਕਹੀਏ ਕਿ ਬੱਚਿਓ ਤੁਸੀਂ ਇਹ ਚਾਕਲੇਟ ਚਾਕਲੇਟ ਖਾਓਗੇ ਮਖਾਣਾ ਖਾਓਗੇ ਉਹਨਾਂ ਨੇ ਕਿਹਾ ਨਹੀਂ ਮੰਮਾ ਜਾਂ ਪਪਾ ਅਸੀਂ ਚਾਕਲੇਟ ਖਾਵਾਂਗੇ ਤਾਂ ਉਸ ਚੀਜ਼ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਕੀਤਾ ਜਿਹੜੇ ਬੱਚੇ ਘਰਾਂ ਵਿੱਚ ਨਹੀਂ ਖਾਂਦੇ ਉਹਨਾਂ ਚੀਜ਼ਾਂ ਨੂੰ ਯੂਜ਼ ਕਰਕੇ ਉਹਨਾਂ ਰਹਿਦੀ ਚੀਜ਼ਾਂ ਨੂੰ ਯੂਜ਼ ਕਰਕੇ ਕਿਉਂ ਨਾ ਇੱਕ ਪ੍ਰੋਡਕਟ ਬਣਾਇਆ ਜਾਵੇ ਕਿ ਜਿਹੜਾ ਬੱਚਿਆਂ ਦੀ ਹੈਲਥ ਲਈ ਬਹੁਤ ਵਧੀਆ ਸਾਬਿਤ ਹੋਵੇ ਤਾਂ ਮੈਂ ਗਵਰਨਮੈਂਟ ਦੀ ਤੇ ਬਿਜ਼ਨਸ ਬਲਾਸਟਰ ਦੀ ਬਿਜ਼ਨਸ ਅਸਟੇਟ ਟੀਮ ਦਾ ਬਹੁਤ ਥੈਂਕ ਯੂ ਕਰਦੀ ਆ ਕਿ ਉਹਨਾਂ ਨੇ ਸਾਨੂੰ ਸਟੇਟ ਲੈਵਲ ਤੱਕ ਕੰਮ ਦਾ ਮਾਣ ਬਖਸ਼ਿਆ ਕਿ ਉਹਨਾਂ ਨੇ ਸਾਨੂੰ ਸੀਡ ਮਨੀ ਦਿੱਤੀ 16000 ਰੁਪਏ ਤੇ ਸਾਡੀ ਸਾਰੀ ਟੀਮ ਨੇ ਮਿਲ ਕੇ ਹੋਮੇ ਚਾਕਲੇਟਸ ਬਣਾਈਆਂ ਸਰੀਆਂ ਹੋਮੇ ਚਾਕਲੇਟਸ ਵਿੱਚ ਖੁਆ ਚਾਕਲੇਟ ਹੋ ਗਈ ਨਟ ਚਾਕਲੇਟ ਕੋਗਨਟ ਕੈਸਕੇਟ ਇਸ ਅਗਨੇਨੀਆਂ ਚਾਕਲੇਟਸ ਨੇ ਤੇ ਅਸੀਂ ਸਾਰੀਆਂ ਚਾਕਲੇਟਸ ਬਣਾਈਆਂ ਚਾਕਲੇਟਸ ਬਣਾ ਕੇ 16000 ਰੁਪਏ ਦੀ ਸਾਨੂੰ ਸੀਡ ਮਨੀ ਸੀ ਉਸ ਨੂੰ ਯੂਜ਼ ਕਰਕੇ ਅਸੀਂ 20000 ਤੱਕ ਸੇਲ ਕੀਤੀ ਤੇ 4000 ਤੱਕ ਪ੍ਰੋਫਿਟ ਅਰਨ ਕੀਤਾ ਤਾਂ ਸਾਡੇ ਮਾਈਂਡ ਵਿੱਚ ਸਾਡਾ ਮਾਈਂਡਸੈਟ ਇਦਾਂ ਦਾ ਹੋ ਗਿਆ ਕਿ ਹੁਣ ਜੇ ਪਲੱਸ 2 ਤੋਂ ਬਾਅਦ ਅਸੀਂ ਜਾਂਦੀ ਮੈਂ ਚਾਹੁੰਦੀ ਸੀ ਪਰਸਨਲੀ ਕਿ ਮੈਂ ਬੈਂਕ ਮੈਨੇਜਰ ਬਣਾਣਾ ਜੋਬ ਕਰਨੀਆ ਬਟ ਨਾਉ ਆਈ ਫੀਲ ਨਹੀਂ bizness ਤੋਂ ਵੱਡੀ ਕੋਈ ਵੀ ਵੱਡੀ opportunity ਨਹੀਂ ਹੈਗੀ bizness ਹੀ ਕਰਨਾ ਕੋਈ job ਨਹੀਂ ਕਰਨੀ bizness ਦੇ ਵਿੱਚ ਆਪਣੀ ਖੁਦ ਦੀ reputation ਹੁੰਦੀ ਆ ਆਪਾਂ ਬਾਕੀ ਬਾਕੀਆਂ ਨੂੰ ਵੀ ਆਪਾਂ ఎంਪਲੋਇਸ ਜਿਹੜੇ ਆ ਉਹਨਾਂ ਨੂੰ ਆਪਾਂ ਮਤਲਬ ਹਾਇਰਸਟ ਕਰਦੇ ਆ ਤਾਂ ਮੇਰਾ ਵੀ ਇੱਕ ਇਹ ਜਿਵੇਂ ਆਪਾਂ ਮਿਡਲ ਕਲਾਸ ਫੈਮਿਲੀ ਤੋਂ ਆ ਮੈਂ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੀ ਆ ਮੇਰਾ ਇੱਕ ਇਹ ਸੁਪਨਾ ਹੁੰਦਾ ਕਿ ਪੇਰੈਂਟਸ ਨੂੰ ਤਕਲੀਫ ਨਹੀਂ ਦੇਣਾ ਕਿ ਸਾਡੀ ਸਾਰੇ ਟੀਮ ਮੈਂਬਰਸ ਦਾ ਇਹੀ ਮੋਟਿਵ ਸੀ ਕਿ ਪੇਰੈਂਟਸ ਨੂੰ ਖੁਸ਼ ਕਰਨਾ ਖੁਸ਼ ਤਾਂਗਾ ਸਰਦੀ ਸੀ ਕਿ ਘਰ ਦਾ ਜਿਹੜਾ ਹਾਲਤ ਆ ਉਸ ਉਦਾਰੀ ਰਵੇ ਤਾਂ ਸਾਡੀ ਸਾਰੀ ਟੀਮ ਨੇ 4000 ਦਾ ਪ੍ਰੋਫਿਟ ਔਰਨ ਕੀਤਾ ਤੇ ਹੁਣ ਸਾਡਾ ਮੋਟਿਵ ਇਹ ਆ ਕਿ ਅੱਗੇ ਜਾ ਕੇ ਅਸੀਂ ਜੇ ਅੱਜ 4000 ਦਾ ਪ੍ਰੋਫਿਟ ਔਰਨ ਕੀਤਾ ਤਾਂ ਅੱਗੇ ਜਾ ਕੇ ਅਸੀਂ ਡਬਲ ਟ੍ਰਿਪਲ ਕਾਈਕੀ ਪ੍ਰੋਫਿਟ ਔਰਨ ਕਰੀਏ ਤੇ ਇਹ ਸਾਰਾ ਕੁਝ ਸੰਭਵ ਸਾਡੀ bizness ਬ੍ਰਾਸ ਦੇ ਜਿਹੜੇ ਸਾਰਾ ਉਹਨਾਂ ਕਰਕੇ ਹੋਇਆ ਤੇ ਸਾਡੀ ਪੰਜਾਬ ਐਜੂਕੇਸ਼ਨ ਡਿਪਾਰਟਮੈਂਟ ਕਰਤੀ ਹੋਇਆ ਆਈ ਐਮ ਵੈਰੀ ਥੈਂਕਫੁਲ ਟੂ ਦ ਐਜੂਕੇਸ਼ਨ ਐਂਡ ਦ ਬਿਜ਼ਨਸ ਬਲਾਸਟਡ ਟੀਮ ਥੈਂਕ ਯੂ ਸੋ ਮੱਚ ਥੈਂਕ ਯੂ ਬੇਟਾ ਇਹਨਾਂ ਦਾ ਬਿਜ਼ਨਸ ਕਾਰਡ ਵੀ ਹੈਗਾ ਉਹਦੇ ਤੇ ਬੀਬੀ ਚਾਕੋ ਡ੍ਰੀਮਸ ਵੇਅ ਡ੍ਰੀਮਸ ਕਮ ਵੇਅ ਵੇਅ देयर ਚਾਕਲੇਟ ਡ੍ਰੀਮਸ ਕਮ ਟਰੂ ਤੇ ਉਹਦੇ ਪਿੱਛੇ ਇਹ ਨਹੀਂ ਲਿਖਿਆ ਆਪਣਾ ਮੋਬਾਈਲ ਨੰਬਰ ਐਡਰੈਸ ਦਿੱਤਾ ਹੈ ਭਿੰਡਰ ਕਲਾਂ ਇੰਦਰਗੜ ਲੰਡੇ ਕੇ ਡਿਸਟ੍ਰਿਕਟ ਮੋਗਾ ਵਾਈ ਚੂਸ 100% ਹੈਲਦੀ ਨੋ ਕੈਮੀਕਲਸ mouth watering taste guaranteed our services 24/7 orders accepted order any time on instagram instagram the pa te mai chocolates inade dekh rahe hai. asi alag alag flavor ede uh, vich coconut cascade ingredients coconut powder dry fruits powder makhana powder te inni net quantity likhi hai 40 rupees di price hai best before 20 for, 20 days from date of manufacturing for query and feedback apne mobile number dete ya email deti hai te Instagram ਦਾ ਇੱਥੇ ਐਦਾਂ ਵੱਖਰੇ ਵੱਖਰੇ ਨਹੀਂ ਫਲੇਵਰਸ ਵੈਰੀ ਗੁੱਡ ਬ੍ਰਾਂਡਿੰਗ ਜਿਹੜੀ ਹੈ ਬਹੁਤ ਪ੍ਰੋਫੈਸ਼ਨਲ ਬ੍ਰਾਂਡਿੰਗ ਕੀਤੀ ਸ਼ਾਬਾਸ਼ ਤੁਹਾਨੂੰ ਥੈਂਕ ਯੂ ਥੈਂਕ ਯੂ ਥੈਂਕ ਯੂ ਕਿੰਨੇ ਟੀਮ ਮੈਂਬਰਸ ਹੁ ਤੁਸੀਂ ਸੱਤ ਸੱਤ ਹੀ ਮੈਂਬਰਸ ਸ਼ਾਬਾਸ਼ ਅਗਲਾ ਗਰੁੱਪ ਬਟ ਚਲ ਇੱਥੇ ਹੀ ਬੋਲ ਲੂੰਗੀ ਜਾਂ ਚੇਅਰ ਸੇਕਸ ਚੇਂਜ ਕਰ ਲਓ ਤੁਸੀਂ ਇੱਧਰ ਆ ਜਾਓ ਤੁਸੀਂ ਉੱਧਰ ਚਲੇ ਜਾਓ ਕੁੜੀਆਂ ਮੈਮ ਆਮ ਜਾਨਵੀ ਫਰਮ ਟੀਮ ਹਰਬਲ ਸੋਪ ਸਕੂਲ ਆਫ ਫੈਮਿਨਨ ਸਮਲੋ ਡਿਸਟ੍ਰਿਕਟ ਫਤਿਹਗੜ ਸਾਹਿਬ ਜਿੱਦਾਂ ਕਿ ਆਪਾਂ ਦੇਖਦੇ ਹੀ ਆ ਕਿ ਲੋਕਾਂ ਦੇ ਵਿੱਚ ਸਕਿਨ ਕੇਅਰ ਦਾ ਕਰੇਜ਼ ਬਹੁਤ ਜ਼ਿਆਦਾ ਵੱਧ ਰਿਹਾ ਹੈ ਤੇ ਉਹਨੂੰ ਲੈ ਕੇ ਲੋਕ ਬਹੁਤ ਜ਼ਿਆਦਾ ਕੌਨਸ਼ੀਅਸ ਹੋ ਜਾਂਦੇ ਆ ਤੇ ਕੈਮੀਕਲ ਬੇਸਡ ਪ੍ਰੋਡਕਟਸ ਯੂਜ਼ ਕਰਕੇ ਆਪਣੀ ਸਕਿਨ ਨੂੰ ਖਰਾਬ ਕਰਕੇ ਆਪਣਾ ਕੌਨਫੀਡੈਂਸ ਤੇ ਹੈਲਥ ਦੋਨਾਂ ਨੂੰ ਹਾਰਮ ਕਰਦੇ ਆ ਤੋਂ ਅਸੀਂ ਇਹ ਚੈਲੰਜਸ ਨੂੰ ਦੇਖਦੇ ਹੋਏ ਆਪਣੇ ਪ੍ਰੋਡਕਟਸ ਲਾਂਚ ਕਰੇ ਆ ਚਾਰ ਫ੍ਰੈਗਰੈਂਸਸ ਦੇ ਵਿੱਚ ਇਹ ਰੋਜ਼ ਨੀਮ ਟਰਮਰਿਕ ਐਂਡ অ্যਲੋਵੇਰਾ ਫਰੇਗਰੈਂਸਸ ਦੇ ਵਿੱਚ ਅਵੇਲੇਬਲ ਹੈ ਇਹਦੇ ਵਿੱਚ ਅਸੀਂ 100% ਨੈਚੁਰਲ ਇੰਗਰੀਡੀਅੰਟਸ ਯੂਜ਼ ਕਰੇ ਆ ਤੇ ਇਹਦੇ ਵਿੱਚ ਕੋਈ ਵੀ ਪ੍ਰੀਜ਼ਰਵੇਟਿਵ ਯਾ ਆਰਟੀਫੀਸ਼ੀਅਲ ਫਰੇਗਰੈਂਸ ਦਾ ਯੂਜ਼ ਨਹੀਂ ਕੀਤਾ ਗਿਆ ਸਾਡੀ ਜਰਨੀ ਵੀ ਇਹੀ ਸੀ ਕਿ 8 ਮੈਂਬਰਸ ਹੋਣ ਦੇ ਅਕੋਰਡਿੰਗ ਸਾਨੂੰ 16 16000 ਸੀਡ ਮੈਨ ਹੀ ਮਿਲੀ ਸੀ ਪੰਜਾਬ ਗਵਰਨਮੈਂਟ ਵੱਲੋਂ ਤੇ ਉਹਦੇ ਵਿੱਚੋਂ ਸਾਨੂੰ 5000 ਦਾ ਪ੍ਰੋਫਿਟ ਹੋਇਆ ਜਿਹਨੂੰ ਅਸੀਂ ਆਪਣੇ ਹੀ ਬਿਜ਼ਨਸ ਦੇ ਵਿੱਚ ਇਨਵੈਸਟ ਕਰਕੇ ਉਹਨੂੰ ਅੱਗੇ ਵਧਾਇਆ ਤੇ ਥੈਂਕਸ ਟੂ ਪੰਜਾਬ ਗਵਰਨਮੈਂਟ ਐਂਡ এডੂਕੇਸ਼ਨ ਡਿਪਾਰਟਮੈਂਟ ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ ਕਿਉਂਕਿ ਜਿੱਦਾਂ ਪਹਿਲਾਂ ਵੀ ਇਹਨਾਂ ਨੇ ਦੱਸਿਆ ਕਿ ਅਸੀਂ ਇੱਕ ਮਿਡਲ ਕਲਾਸ ਫੈਮਿਲੀ ਤੋਂ ਆ ਤਾਂ ਸਾਡੇ ਆਲਮੋਸਟ ਸਾਰੇ ਪ੍ਰਾਈਵੇਟ ਜੌਬਸ ਕਰਦੇ ਆ ਤਾਂ ਸਿਵੀ ਚਾਹੁੰਦੇ ਆ ਕਿ ਅਸੀਂ ਆਪਣੇ ਬਿਜ਼ਨਸ ਅੱਗੇ ਵਧਾਈਏ ਤੇ ਆਪਣੇ ਪੇਰੈਂਟਸ ਨੂੰ ਵੀ ਪ੍ਰਾਊਡ ਫੀਲ ਕਰਵਾਈਏ ਤੇ ਜਿਹੜੀ ਗਵਰਨਮੈਂਟ ਨੇ ਸਾਨੂੰ ਇਹ ਓਪਰਚ्युनिटीज ਦਿੱਤੀਆਂ ਅਸੀਂ ਉਹਨਾਂ ਨੂੰ ਵੀ ਪ੍ਰਾਊਡ ਫੀਲ ਕਰਾਈਏ ਥੈਂਕ ਯੂ ਸੋ ਮੱਚ ਸਰ ਥੈਂਕ ਯੂ ਬੇਟਾ ਥੈਂਕ ਯੂ ਹਾਉ ਡੂਸ ਟੂ ਸੀ ਹੂ ਇਹਨਾਂ ਨੇ ਇਹਨਾਂ ਦੇ ਸੋਪ ਦੇ ਉੱਤੇ ਜਿਵੇਂ ਹਰਬਲ ਹੈਵਨ ਇਹ ਨਹੀਂ ਆਪਣੇ ਸੋਪ ਦੀ ਬ੍ਰਾਂਡਿੰਗ ਕੀਤੀ ਹੈ ਨੇਚਰਲ ਐਂਡ ਔਰਗੈਨਿਕ ਸੋਪ 100% ਔਰਗੈਨਿਕ ਇਨਗਰੀਡੀਐਂਟਸ ਇਨੀ ਵੀ ਲਿਖਿਆ ਕੋਕੋਨਟ ਆਇਲ ਗੋਟ ਮਿਲਕ ਮਿਲਕ ਕਰੀਮ ਮਲਾਈ ਨੇਚਰਲ 글ਿਸਰਿਨ ਸ਼ੀਰਾ ਬਟਰ ਟੰਬਰਿਕ ਪਾਊਡਰ ਨੀਮ ਐਕਸਟ੍ਰੈਕਟ অ্যালোਵੈਰਾ ਜੈਲ ਰੋਜ਼ ਪੈਟਲ ਪਾਊਡਰ ਐਂਡ ਡਿਸਟਿਲਡ ਵਾਟਰ ਸੋ ਕੈਨ ਦਾ ਪਾਵਰ ਵੇਅ ਪਰ ਅਗਰ ਇਹ ਸਿਰਫ ਸੋਪ ਬਣਾਇਆ ਤਾਂ ਬਟ ਬੜਾ ਪ੍ਰੋਫੈਸ਼ਨਲ ਉਹਦੀ ਬ੍ਰਾਂਡਿੰਗ ਤੇ 90 ਰੁਪਏ ਦਾ ਪ੍ਰਾਈਸ ਰੱਖਿਆ ਬਹੁਤ ਪਿਆਰੀ ਉਹਦੀ ਪੈਕਿੰਗ ਤੇ ਬ੍ਰਾਂਡਿੰਗ ਕੀਤੀ ਸ਼ਾਬਾਸ਼ ਬੱਚੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰ ਸਤਿ ਸ਼੍ਰੀ ਅਕਾਲ ਮੈਂ ਮੰਥਨ گورਮੈਂਟ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਬੁਆਏਸ ਫਿਰੋਜ਼ਪੁਰ ਦਾ ਵਿਦਿਆਰਥੀ ਹਾਂ ਸੋ ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਪਿਛਲੇ ਕੁਝ ਸਾਲਾਂ ਦੌਰਾਨ ਸਾਡੇ ਸਮਾਜ ਵਿੱਚ ਜਿਹੜੇ ਬਜ਼ੁਰਗ ਆਮ ਆਦਮੀ ਅਤੇ ਖਾਸ ਕਰਕੇ ਛੋਟੀ ਉਮਰ ਦੀਆਂ ਲੜਕੀਆਂ ਕਿੰਨੇ ਹੀ ਹਾਦਸਿਆਂ ਦਾ ਸ਼ਿਕਾਰ ਹੋ ਜਾਂਦੀਆਂ ਹਨ ਸਿਕਿਉਰਿਟੀ ਰੀਜ਼ਨ ਹਰਾਸਮੈਂਟ ਦੇ ਕਾਰਨ ਤਿੰਨ ਵਿੱਚੋਂ ਇੱਕ ਲੜਕੀ ਨੂੰ ਆਪਣਾ ਸਕੂਲ ਆਪਣੀ ਪੜਾਈ ਛੱਡ ਕੇ ਘਰ ਰਹਿਣਾ ਪੈਂਦਾ ਹੈ ਜਿੰਦੇ ਕਰਕੇ ਉਸ ਦੇ ਸਿਲੇਬਸ ਅਤੇ اٹੈਂਡੈਂਸ ਤੇ ਬਹੁਤ ਮਾੜਾ ਪ੍ਰਭਾਵ ਪੈਂਦਾ ਹੈ ਅਤੇ ਕਿਉਂ ਅੱਜ ਦੇ ਸਮੇਂ ਫੀਮੇਲਸ ਰਾਤ ਨੂੰ ਇਕੱਲਾ ਸਫ਼ਰ ਕਰਨ ਤੋਂ ਡਰਦੀਆਂ ਹਨ ਇਹਨਾਂ ਸੱਤ ਸਮੱਸਿਆਵਾਂ ਦਾ ਸਮਾਧਾਨ ਕਰਦੇ ਹੋਏ ਸਾਡੀ ਟੀਮ ਨੇ ਬਣਾਈ ਹੈ ਸੇਫਟੀ ਸਿਕ ਇਹ ਸੇਫਟੀ ਸਿਕ ਸੈਲਫ ਪ੍ਰੀਫੈਂਸ ਡਿਵਾਈਸ ਹੈ ਜੇ ਸਵਿਚ ਅਚਾਨਕ ਹੋਣ ਵਾਲੇ ਹਮਲੇ ਤੋਂ ਬਚਣ ਲਈ ਇੱਕ ਸ਼ੌਕਿੰਗ ਸਿਸਟਮ ਦਿੱਤਾ ਗਿਆ ਹੈ ਅਤੇ ਹਨੇਰੇ ਭਰੇ ਰਸਿਆਂ ਵਿੱਚ ਰੋਸ਼ਨੀ ਕਰਨ ਲਈ ਇਸ ਵਿੱਚ ਐਲਈ ਟਾਰਚ ਲਾਈਟ ਦਿੱਤੀ ਗਈ ਹੈ ਇਹ ਸੇਫਟੀ ਸਿਕ ਅਸੀਂ 10 ਮਾਡਲ ਸਵਿਚ ਬਣਾਇਆ ਹੈ ਲਾਰਜ ਮੀਡੀਅਮ ਅਤੇ ਸਮਾਲ ਲਾਰਜ ਮਾਡਲ 올ਡਰ ਚੀਪਲ ਐਸ ਅ ਸਪੋਰਟਿਵ ਸਿਕ ਵੀ ਯੂਜ਼ ਕਰਦੇ ਹਨ ਅਤੇ ਇਹ ਮੀਡੀਅਮ ਸਾਈਜ਼ ਮਾਡਲ ਸਕੂਲ ਗੋਇੰਗ ਗਰਲਸ ਆਪਣੀ ਸਕੂਲ ਕਿਟ ਦੇ ਵਿੱਚ ਆਸਾਨੀ ਨਾਲ ਰੱਖ ਸਕਦੀਆਂ ਹਨ ਅਤੇ ਇਹ ਸਮਾਲ ਮਾਡਲ ਵਰਕਿੰਗ ਔਮੈਨਸ ਆਪਣੇ ਪਰਸ ਵਿੱਚ इजीली ਕੈਰੀ ਕਰ ਸਕਦੀਆਂ ਹਨ ਇਸ ਸੇਫਟੀ ਸਿਕ ਨੂੰ ਬਣਾਉਣ ਦੇ ਪਿੱਛੇ ਇੱਕ ਮੇਰੀ ਆਪ ਦੀ ਆਪ ਜਿੱਤੀ ਹੈ ਜੋ ਕਿ 2030 ਦੇ ਵਿੱਚ ਵਾਪਸ 2020 ਦੇ ਵਿੱਚ ਵਾਪਰੀ ਸੀ ਬਟ ਉਹ ਸੋਚ ਮੈਂ 2030 ਦੇ ਵਿੱਚ ਬਿਜ਼ਨਸ ਬਲਾਸਟਰ ਦੇ ਵਿੱਚ ਸਾਰੇ ਪੰਜਾਬ ਦੇ ਅੱਗੇ ਰੱਖ ਸਕਿਆ ਹਾਂ ਵੀ ਇੱਕ ਹਰ ਊਮੈਨਸ ਨੂੰ ਮੈਕ ਫੀਅਰਲੈਸ ਬਣਾਵਾ ਜਿਵੇਂ ਕਿ ਸਾਡੇ ਇੰਡੀਆ ਤੇ ਸਾਡੇ ਪੰਜਾਬ ਨੂੰ ਇੱਕ ਡਰ ਤੋਂ ਖਤਮ ਕਰਾਂ ਤਾਂ ਕਿ ਹਰ ਲੜਕੀ ਖੁਦ ਨੂੰ ਹਿੰਮਤੀ ਸਮਝ ਸਕੇ ਅਤੇ ਇਹ ਸਾਡਾ ਡਿਵਾਈਸ ਹਰ ਇੱਕ ਨੂੰ ਹਿੰਮਤੀ ਬਣਾਉਣ ਵਿੱਚ ਸਹਾਇਕ ਹੈ ਤਾਂ ਦੇਖਣਾ ਸਾਨੂੰ ਇਸ ਅਸੀਂ 8 ਮੈਂਬਰ ਦਾ ਗੁਰਮੀਤ ਗੁਰਕਿਰਤ ਸੁਖਮਨ ਹਮਨ ਸਾਨੂੰ 8 ਮੈਂਬਰਸ ਨੂੰ ਟੋਟਲ 16000 ਸੀਡ ਮਿਣੀ ਆਈ ਸੀ ਜਿਸ ਦੇ ਵਿੱਚ ਅਸੀਂ 11000 11000 ਦੀ ਸੇਲਸ ਕਰਕੇ ਉਸ ਨੂੰ ਆਪਣੇ ਬਿਜ਼ਨਸ ਦੇ ਵਿੱਚ ਇਨਵੈਸਟ ਕੀਤਾ ਹੈ ਤੇ ਮੈਂ ਧੰਨਵਾਦ ਕਰਨਾ ਚਾਹੁੰਦਾ ਆ ਆਪਣੀ ਸਕੂਲ ਮੈਨੇਜਮੈਂਟ ਦਾ ਆਪਣੀ ਪੰਜਾਬ ਗਵਰਨਮੈਂਟ ਦਾ ਮਿਨਿਸਟਰ ਸਰਦਾਰ ਕਿ ਸਾਨੂੰ ਇਹ ਪਲੇਟਫਾਰਮ ਦਿੱਤਾ ਕਿ ਅਸੀਂ ਆਪਣੀ ਸੋਚ ਨੂੰ ਪੂਰੇ ਪੰਜਾਬ ਦੇ ਅੱਗੇ ਰੱਖ ਸਕੀਏ ਪੂਰੇ ਇੰਡੀਆ ਦੇ ਅੱਗੇ ਰੱਖ ਸਕੀਏ ਧੰਨਵਾਦ ਮੈਮ ਦਾ ਲਾਸਟ ਮਾਡਲ ਇਸ ਪ੍ਰਾਈਸ ਆ 300 ਮੀਡੀਅਮ ਇਸ 250 ਐਂਡ ਸਮਾਲ ਇਸ 180 and shock system l type available in all policy models biche hai yes sir hamne 11000 rupaye de biche hunde sir assi 41 vech chuke ha the jive jive assi kar rahe ha sanu hor vi matlab shop se ja ke sanu order aa rahe be sanu hor do bo be eh cheez bahut achi hai assi ik karan ge par lag reha hai ki shayad edi need hegi hai filhal tu ta hi thoda product dikhega sir need hegi hai kyunki sanu nahi pata sade naal kado ki wapar jave theek hai हाँ जी चार्जिंग मैम एक्चुअली हमने ये ना सोचा हुआ है आगे कि इस पे अलार्म सिस्टम जीपीएस ट्रैकर और रिचार्जेबल बैटरी लगाने का क्योंकि अकॉर्डिंग टू सीड मनी और अकॉर्डिंग टू सोशल डिमांड हमने इसकी प्राइसिंग और क्वालिटी उस हिसाब से रखी है बट जो हमारा विजन है इस पे इमरजेंसी ऑटो कॉलिंग सिस्टम लगाना अलार्म सिस्टम की आसपास के लोग आ सके और जीपीएस चेकर मेनली वो सब लगाना अभी इस पे है कि अगर हम आगे करना चाहते हैं कोई सिंपल सिस्टम भी करोगे यस कैरी कुछ, कुछ जैसे इमरजेंसी ऑटो कॉलिंग सिस्टम होता है ठीक है उसमें क्या होता है कि एक टाइप एक लेवल तक सेंसर लग जाता है अगर वहां तक हम यहाँ स्विच ऑन करते हैं या सिक टूटती है तो एक पुलिस स्टेशन और घर पे कॉल लग जाता है जैसे कि आजकल ओला स्कूटी पे आता है वो सिस्टम मैं इस लगाना चाहता हूँ सीड मनी बताऊंगी मांग करते आइडिया सीड मनी इन्वेस्टमेंट दो ਕੱਲ ਇੱਕ ਜਿਹੜਾ ਕੱਲ ਵਾਲਾ ਇਵੈਂਟ ਇਟ ਇਜ਼ ਜਸਟ ਲਾਈਕ ਸ਼ਾਰਕ ਟੈਂਕ ਕੱਲ ਸਨਵੇ ਦੇਖੋ ਵੀ ਆਰ ਹੋਪਫੁਲ ਕੱਲ ਇਹਨਾਂ ਬੱਚਿਆਂ ਨੂੰ ਇਹ ਆਪਣੇ ਆਈਡੀਆ ਸੱਚ ਤਾਂ ਮੀਡੀਆ ਸਾਹਮਣੇ ਤੇ ਇਦਾਂ ਦੀ ਹੋਰ ਵੀ ਲਗਭਗ 50 300 ਇਹ ਆਪਣੇ ਟੀਮਸ ਵਕਫ ਵਕ ਪੈਨਲਾਂ ਦੇ ਵਿੱਚ ਆਪਣੇ ਆਈਡੀਆਜ਼ ਇਨਵੈਸਟਰਸ ਨੂੰ ਪਿਚ ਕਰਣਗੇ ਤੇ ਵੀ ਆਰ ਹੋਪਫੁਲ ਕਿ ਕੁਛ ਨਾ ਕੁਛ ਟੀਮਸ ਨੂੰ ਕੋਈ ਚੰਗੇ ਇਨਵੈਸਟਰਸ ਜਾਂ ਪਿੱਛੇ ਜੇ ਵੀ ਸਾਡੇ ਲਾਸਟ ਟਾਈਮ ਵੀ ਕੁਝ ਬੱਚਿਆਂ ਨੂੰ ਸਪான்ਸਰ ਕੀਤਾ ਸੀ ਉਹਨਾਂ ਦੀ এডੂਕੇਸ਼ਨ ਦੇ ਲਈ ਸਾਡੀ ਇੱਕ ਬੱਚੀ ਨੂੰ ਇੱਕ ਕਾਲਜ ਨੇ ਫ੍ਰੀ ਚ ਐਡਮਿਸ਼ਨ ਦੇ ਦਿੱਤੀ ਸੀ ਬਿਨਾ ਉਸ ਦੇ ਹਜੇ ਉਹਨ 12th ਦਾ ਰਿਜ਼ਲਟ ਵੀ ਨਹੀਂ ਆਇਆ ਸੀ ਉਹਦਾ ਆਈਡੀਆ ਦੇਖ ਕੇ ਕਿ ਸਾਨੂੰ ਇਹ ਬੱਚੇ ਚਾਹੀਦੇ ਐ ਸੋ ਇਟ ਇਜ਼ ਨਾਟ ਓਨਲੀ ਅਬਾਊਟ ਥਿਸ ਆਈਡੀਆ ਸਿਰਫ ਇੱਕ ਆਈਡੀਆ ਨਹੀਂ ਭਾਵੇਂ ਆ ਕਿ ਇਹ ਸੋਪ ਜਾਂ ਚਾਕਲੇਟ ਭਾਵੇਂ ਆ ਕਿ ਬੱਚਿਆਂ ਨੂੰ ਬਿਜ਼ਨਸ ਸੈਂਸ ਆ ਰਹੀ ਹੈ ਉਹ ਸੈਂਸ ਜੋ ਉਹਨਾਂ ਨੂੰ 11ਵੀਂ 12ਵੀਂ ਤੁਸੀਂ ਇਹਨਾਂ ਬੱਚਿਆਂ ਦਾ ਕੌਨਫੀਡੈਂਸ ਦੇਖਿਆ ਮੈਂ ਇਹਨਾਂ ਬੱਚਿਆਂ ਨੂੰ ਮੈਨੂੰ ਪਤਾ ਹੈ ਪ੍ਰੋਜੈਕਟ ਚੱਲਦੇ ਬਹੁਤ ਸਾਰੇ ਬੱਚਿਆਂ ਨੂੰ ਮਿਲਦਾ ਹੈ ਯਕੀਨ ਮਨੇ ਨੁਝ ਕਿ ਸੈਨੋ ਵੀ ਅਸੀਂ ਪ੍ਰੀਪੇਅਰਡ ਕਰਾ ਕੇ ਆਏ ਨੇ ਥਿਸ ਇਜ਼ ਐਸ ਰੌ 10 ਮਿੰਟ ਪਹਿਲਾਂ ਜਿਵੇਂ ਤੁਹਾਨੂੰ ਮੈਂ ਮਿਲੇ ਆ ਇਹਨਾਂ ਨੂੰ ਮਿਲੇ ਆ ਥਿਸ ਇਜ਼ ਐਸ ਰੌ ਇਹ ਕੋਈ ਇਹ ਬੱਚੇ ਸਿਖਾਈ ਨੇ ਭਾਵੇਂ ਕਿ ਜਿਹੜਾ ਕੌਨਫੀਡੈਂਸ ਹੈ ਨਾ ਇਹ ਕੌਨਫੀਡੈਂਸ ਇਜ਼ ਵਾਟ ਇਜ਼ ਨੀਡੇਡ ਹੁਣ ਇਹ ਬੱਚੇ ਕੁਝ ਵੀ ਕਰ ਸਕਦੇ ਆ ਇਹਨਾਂ ਨੂੰ ਆਈਡੀਆ ਪਤਾ ਲੱਗ ਗਿਆ ਰੌ ਮਟੀਰੀਅਲ ਜਿਹੜੀ ਚੀਜ਼ਾਂ ਤੁਸੀਂ ਜਾ ਕੇ 25 26 ਸਾਲ ਚ ਜਾ ਕੇ ਜਦੋਂ ਘਾਟੇ ਪੈਂਦੇ ਆ ਦੇਖਦਾ ਬੰਦਾ ਅੱਛਾ ਹੁਣ ਇਹ ਬੱਚਿਆਂ ਦੀ ਜਿਹੜਾ ਕੌਨਫੀਡੈਂਸ ਹੋਵੇ ਤੇ ਇਹਨਾਂ ਵਿੱਚ ਯੂ ਨੇਵਰ ਨੋ ਸੱਚ ਆਈਡੀਆਸ ਕਿੱਥੇ ਚਲੇ ਜਾਣ ਹਰਜੂ ਜੀ 550 ਟੀਮਸ ਹਰਜੂ ਜੀ ਆਈਡੀ ਇਨਦਰ